ਹਾਂਜੀ, ਸਤਿ ਸ੍ਰੀ ਅਕਾਲ ਜੀ। ਇੱਕ ਜਿੱਥੇ ਆਪਾਂ ਕੰਮ ਕਰਦੇ ਆ ਜੀ, ਚੀਮਾ ਬੋਇਲਰ ਫੈਕਟਰੀ ਸਾਹਮਣੇ, ਉਹਦੇ ਸਾਹਮਣੇ ਆਪਣਾ ਪੰਪ ਆ ਜੀਓ ਜੀ। ਹੁਣੇ ਡਿਊਟੀ ਆਏ ਤੇ ਅੱਧਾ ਘੰਟਾ ਪਹਿਲਾਂ ਆਉਣਾ ਪੈਂਦਾ ਆਪਾਂ ਨੂੰ, ਤੇ 10 ਤੋਂ 6 ਡਿਊਟੀ ਆਪਣੀ। ਲਾਈਟ ਭੱਜ ਗਈ ਆ, ਮੁੰਡਾ ਜਨਰੇਟਰ ਚਲਾਉਣ ਗਿਆ, ਹੁਣ ਚੱਲੂਗਾ। ਤੇ ਆਹ ਗੱਡੀਆਂ ਹੈ ਜੀ ਸੀਮੈਂਟ ਵਾਲੀਆਂ, ਅੰਬੂਜਾ ਫੈਕਟਰੀ ਸੀਮੈਂਟ। ਤੇ ਇੱਧਰ ਵਾਲੀ ਆਪਾਂ ਨੇ ਮਸ਼ੀਨ ਬੰਦ ਕਰ ਦੇਣੀ ਆ, ਰਾਤ ਨੂੰ ਇੱਧਰ ਵਾਲੀ ਮਸ਼ੀਨ ਬੰਦ ਕਰ ਦਿੰਦੇ ਆ। ਤੇ ਆਹ ਐਮਰਜੈਂਸੀ ਆ ਜੀ, ਆਹ ਲਓ ਜੀ, ਬੰਦ ਹੋ ਗਈ। ਤੇ ਅੱਜ ਆਪਣਾ ਜੀ ਆਖਰੀ ਦਿਨ ਪੰਪ ਤੇ। ਤੇ ਉੱਧਰ ਸ਼ਾਹ ਚੀਮਾ ਚ।
ਗਾਗਰ ਦਾ ਤਾਂ ਮਾੜਾ ਹਾਲ ਆ।
ਲਓ ਜੀ, ਦਵਿੰਦਰ ਬਾਈ ਵੀ ਧਨੌਰੀ ਵਾਲਾ ਤੇਲ ਪਾ ਰਿਹਾ। ਧਨੌਰੀ ਸਾਹਿਬ ਤੇਲ ਪਾ ਰਹੇ ਨੇ। ਲੈ ਵੀ ਹੁਣ ਵੇਹਲ ਹੋਈ ਆ ਥੋੜ੍ਹੀ ਜੀ, ਧੱਕ ਜੀ ਪੈ ਗਈ ਤੀ 10 ਵਜੇ ਤੋਂ ਲੈ ਕੇ ਆ ਹੁਣ 10:40 ਹੋ ਗਏ। ਤੇ ਆਪਾਂ ਹੁਣ ਸਾਈਨ ਕਰਨ ਲਈ ਕਰ ਜੀ ਲੌਂਗ ਬੁੱਕ ਆ ਇੱਕ ਆਪਣਾ ਸ਼ਿਫਟ ਐਂਡ ਰਜਿਸਟਰ, ਇਹਦੇ ਆਪਾਂ ਸਾਈਨ ਜੀ ਕਰ ਦਈਏ। ਫੋਨ ਹੈਗਾ ਆਪਣੇ ਕੋਲ ਵਨ ਪਲੱਸ। ਹੈਪੀ, ਤੇਰਾ ਕਿਹੜਾ ਏ? ਇਹ ਮੁੰਡਾ ਜੀ ਮੇਰੇ ਨਾਲ ਲਾਡਲ ਦਾ। ਆਹ ਹੋ ਗਏ ਸਾਈਨ ਤੇ ਆਪਾਂ ਹੁਣ ਭਾਂਡੇ ਚੱਕ ਲਈਏ, ਚਾਹ ਬਣਾਉਣੀ ਆ। ਕਰੀਂ ਮਾੜਾ ਜਿਹਾ, ਇੱਕ ਵਾਰ ਕਰ ਦੇ। ਮਾੜਾ ਜਿਹਾ ਕਰ ਦੇ। ਕਰ ਦੇ ਇੱਕ ਵਾਰ, ਮੈਂ ਦੇਖਣਾ ਵੀ ਕਿਸ ਤਰ੍ਹਾਂ ਕਰਦਾ। ਔਖਾ।
ਮੇਰਾ ਸਰੀਰ ਸੈੱਟ ਨਹੀਂ ਜਾਣਾ।
ਜੀ, 12 ਵੱਜ ਕੇ 10 ਮਿੰਟ ਹੋ ਗਏ ਜੀ। ਤੇ ਮੁੰਡੇ ਨੂੰ ਆਪਾਂ ਨੇ ਕੌਫੀ ਪਿਲਾਤੀ ਹੈਪੀ ਲਾਡਲ ਤੋਂ। ਸਵੇਰੇ ਮੁੰਡੇ ਆਣਗੇ, ਇੱਕ ਆਊਗਾ ਜਸਪ੍ਰੀਤ ਚੈੜੀਆਂ ਤੋਂ, ਹੋਰ ਕਿਹੜਾ ਏ? ਹੋਰ ਕਿਹੜਾ? ਬਾਕੀ ਇੱਕ ਮੁੰਡਾ ਬਡਾਲੀ ਦਾ ਏ ਤੇ ਇੱਕ ਸੰਦੀਪ ਸੌਲਖੀਆਂ ਤੋਂ ਆ। ਉਹ ਤੇਰੀ। ਇਹ ਹੈ ਜੀ ਆਪਣੇ ਪੰਪ ਦੀ ਗੱਡੀ, PB 12 8205, PB 12 ਬਾਈ 8205। ਇਹ ਆਪਣੇ ਪੰਪ ਦੀ ਗੱਡੀ ਹੈ ਜੀ। ਅਸੀਂ ਆਸ਼ਕ ਲੰਮੀਆਂ ਰਾਹਾਂ ਦੇ, ਸੰਗ ਛੱਡ ਕੇ ਸੱਜਣ ਸਾਹਾਂ ਦੇ। ਆਪਣੇ ਪੰਪ ਦੀ ਗੱਡੀ ਹੈ ਜੀ, ਰਵਾੜੀ ਤੋਂ ਆਉਂਦੀ ਆ। ਤੇ ਬਾਈ ਸਰਬਜੀਤ ਖਾਲੀ ਕਰਨ ਲੱਗਿਆ ਬਾਈ, ਹੋ ਹੀ ਗਈ ਲਗਭਗ। 12 ਵੱਜ ਕੇ 40 ਮਿੰਟ ਹੋ ਗਏ। ਬਾਈ, ਕਿੰਨੇ ਵਜੇ ਆ ਗਏ ਤੇ? 9 ਵਜੇ ਆ ਗਈ ਜੀ ਗੱਡੀ ਜੀ। ਤੁਰੇ ਕਿੰਨੇ ਤੇ ਬਾਈ ਇੱਥੇ ਤੇ? ਤੁਰੇ ਸੰਗਰੂਰ ਤੋਂ ਤੇ? ਅੱਛਾ, ਦੂਆ ਗੇੜਾ ਸੰਗਰੂਰ ਦਾ ਲਾਇਆ ਏ। ਉਹ ਸੁਬਾਹ ਹੋਣੀ ਗੱਡੀ ਪੈਟਰੋਲ ਆ, ਅੱਧਾ ਚੈਂਬਰ ਆਪਣਾ ਏ ਤੇ ਅੱਧਾ ਚੈਂਬਰ ਜਿਹੜਾ ਆਪਣਾ ਮੋਰਿੰਡੇ ਲਾਗ ਪੰਪ ਆ ਕਜੌਲੀ, ਉੱਥੋਂ ਖਾਲੀ ਹੋ ਗਈ। ਜੁਆਇੰਟ ਆਉਂਦਾ ਹੁੰਦਾ ਪੈਟਰੋਲ, ਅੱਧਾ ਪੈਟਰੋਲ ਆਪਣਾ ਤੇ ਅੱਧਾ ਉਹਨਾਂ ਦਾ। ਇੱਕ ਚੈਂਬਰ ਆਪਣਾ, ਇੱਕ ਚੈਂਬਰ ਉਹਨਾਂ ਦਾ। ਆਹ ਗੱਡੀ ਆਪਣੇ ਪੰਪ ਦੀ ਹੈ ਜੀ।
ਠੀਕ ਹੈ, ਉੱਪਰ ਜਾ ਕੇ ਨਾ ਮਾਨ।
ਅੱਛਾ ਜੀ।
ਇੱਕ ਇੱਧਰ ਖਾਨਾ ਹੋਊਗਾ, ਇੱਕ ਉੱਧਰ।
ਹਾਂਜੀ।
ਪਹਿਲਾਂ ਉੱਧਰ ਬੈਟਰੀ ਮਾਰਨੀ, ਫਿਰ ਇੱਧਰ।
ਠੀਕ ਹੈ ਜੀ।
ਟਾਪਾ ਸਿੱਟ ਦੇਣਾ, ਫਿਰ ਉੱਧਰ ਬੈਟਰੀ ਮਾਰਨੀ, ਫਿਰ ਇੱਧਰ।
ਠੀਕ ਹੈ ਜੀ।
ਟਾਪਾ ਸਿੱਟ ਦੇਣਾ। ਵੀ ਤੈਨੂੰ ਉੱਪਰ ਡੀਜ਼ਲ ਤਾਂ ਨਹੀਂ ਦਿਖਦਾ, ਬਾਕੀ ਤੇਰੀ ਉਰੀ ਤਸੱਲੀ ਹੋ ਜਾਣੀ ਆ ਥੱਲੇ।
ਕੁਰਾਲੀ ਦੇ ਕੋਲ ਪੰਪ ਆ ਜੀ ਆਪਣਾ, ਕੁਰਾਲੀ RO Reliance. ਤੇ ਹੁਣ ਆਪਣੇ ਪੰਪ ਦੀ ਗੱਡੀ ਫੁੱਲ ਹੋਣ ਲੱਗੀ ਆ। ਅੱਧਾ ਘੰਟਾ ਪਹਿਲਾਂ ਆਉਣਾ ਪੈਂਦਾ ਆਪਾਂ ਨੂੰ। ਤੇ ਬਾਈ ਦੀ ਗੱਡੀ ਕਰਤੀ ਆਪਾਂ ਨੇ ਫੁੱਲ। ਤੇ ਹੁਣ ਇਹ ਜਾਊਂਗੇ ਕੱਲ੍ਹ ਨੂੰ ਰਵਾੜੀ, ਕਿਉਂਕਿ ਬਾਈ ਕਹਿੰਦਾ ਵੀ ਕੱਲ੍ਹ ਨੂੰ ਡਿਪੂ ਖੁੱਲ੍ਹਾ ਏ, ਵੈਸੇ ਐ ਸੰਡੇ ਨੂੰ ਬੰਦ ਹੁੰਦਾ ਏ। ਤੇ ਬਾਈ ਸੁਬਾਹ ਜਾਊਂਗੇ ਤੇ ਗੱਡੀ ਉਹਨਾਂ ਨੂੰ ਫੁੱਲ ਕਰਾ ਕੇ ਸੁਬਾਹ ਜਾਊਂਗੇ ਬਾਈ। ਆਪਾਂ ਨੇ ਵੀ ਸੁਬਾਹ ਲੰਘ ਜਾਣਾ 6 ਵਜੇ, ਆਪਣੀ ਡਿਊਟੀ 6 ਵਜੇ ਤੱਕ ਹੀ ਆ। ਉਹ ਖੜ੍ਹੀ ਆਪਣੀ ਬੱਗੀ ਤੇ ਬਾਈ ਨੇ ਗੱਡੀ ਉਹ ਉੱਥੇ ਖੜ੍ਹਾ ਦੇਣੀ ਹੁਣ।
ਸਮਾਂ ਜਿਹੜਾ ਹੋਣੇ ਵਾਲਾ ਉਹ 5 ਵੱਜਣੇ ਵਾਲੇ ਆ ਤੇ ਇੱਕ ਡ੍ਰੌਪ ਪਾ ਦਈਏ ਆਪਾਂ ਹੋਰ। 24 ਯਾਰ ਹੈਪੀ। ਇਹ ਆ ਗਿਆ ਜੀ ਮੁੰਡਾ ਕਿੱਥੇ ਦਾ? ਬਡਾਲੀ ਦਾ, ਬਡਾਲੀ ਦਾ? ਇਹ ਮੁੰਡਾ ਜੀ ਬਡਾਲੀ ਦਾ। ਇਹ ਵੀ ਕਹਿੰਦਾ ਜੀ ਮੈਂ ਬਾਹਰ ਜਾਣਾ ਏ। ਬਾਕੀ ਦੇਖੋ ਜੋ ਰੱਬ ਨੂੰ ਮਨਜ਼ੂਰ। ਇਹ ਹੈਗਾ ਜੀ ਮੁੰਡਾ ਸੋਲਖੀਆਂ ਤੋਂ। ਸਾਰੇ ਆਪਣੇ ਰੋਪੜ ਜ਼ਿਲ੍ਹੇ ਦੇ ਹੀ ਆ ਮੁੰਡੇ ਲਗਭਗ।
ਹਸਪਤਾਲ ਤੇ ਪਹਿਲਾਂ ਆਉਣਾ ਚਾਹੀਦਾ ਤੁਹਾਨੂੰ।
ਇਹ ਪਰਾਂ ਮੁੰਡਾ ਸੰਦੀਪ ਸੋਲਖੀਆਂ ਤੋਂ, ਇਹ ਮੁੰਡਾ ਬਡਾਲੀ ਦਾ। ਇਹ ਹੈ ਜੀ ਓਪਨਿੰਗ ਰੀਡਿੰਗਾਂ। ਜਦ ਆਪਾਂ ਜਾਂਦੇ ਆ ਤੇ ਫਿਰ ਇਹ ਜਿਹੜੀਆਂ ਜਾਣ ਵਾਲੀ ਰੀਡਿੰਗਾਂ ਏ, ਜਦ ਆਪਾਂ ਆਉਂਦੇ ਆ ਉਹਨੂੰ ਇਹਦੇ ਚੋਂ ਮਾਈਨਸ ਕਰਕੇ ਤੇ ਜਿੰਨੇ ਲੀਟਰ ਡੀਜ਼ਲ ਵੇਚਿਆ ਉਹ ਹਿਸਾਬ ਨਾਲ ਫਿਰ ਆਪਣਾ ਹਿਸਾਬ ਕਿਤਾਬ ਹੁੰਦਾ। ਤੁਹਾਨੂੰ ਆਪਾਂ ਸ਼ੀਟ ਵੀ ਦਿਖਾ ਦਿੰਦੇ ਹੁਣ। ਇਹ ਰੀਡਿੰਗ ਹੈ ਜੀ, ਇਹ ਕਲੋਜ਼ਿੰਗ ਰੀਡਿੰਗ ਹੈ, ਕਲੋਜ਼ਿੰਗ। 1 ਕਰ 3 ਇਕੱਠਾ ਦੱਬਣਾ ਏ, 1 ਕਰ 3 ਚੱਕ ਲਾ। ਤੇ ਹੁਣ ਮੁੰਡਾ ਹਿਸਾਬ ਕਿਤਾਬ ਕਰੂੰਗਾ, ਦੇਖ ਦੋ ਆਪਾਂ। ਆ ਖੜਾ ਜੀ SS, ਮੇਰਾ ਭਾਈ ਨਾਭੇ ਤੋਂ ਲੈ ਕੇ ਆਇਆ ਸੀ।
ਪੱਟੀ ਵੀ ਹੈ।
ਚੱਲ ਲੈ ਲਾ ਆਪਣੀ ਆ ਕੇ।
ਪਰ ਮਾਨਾ ਫਾਰਮੂਲਾ ਕਿਹਨੇ ਲਾਇਆ ਹੋਇਆ ਯਾਰ?
ਆਹ ਦੱਸੋ, ਸ਼ੀਟ ਕਿਹਨੇ ਕੱਟੀ ਦੀ ਯਾਰ?
ਜਦੋਂ ਆਪਾਂ ਆਉਂਦੇ ਆ, ਇਹ ਹੈਗੀਆਂ ਆਪਣੀਆਂ ਓਪਨਿੰਗ ਰੀਡਿੰਗਾਂ। ਓਪਨਿੰਗ ਨੂੰ ਇਹਦੇ ਚੋਂ ਘਟਾ ਦੇਣਾ ਆਪਣੇ ਕਲੋਜ਼ਿੰਗ ਚੋਂ, ਇੱਥੇ ਆ ਜਾਣਾ ਵੀ ਕਿੰਨੇ ਲੀਟਰ ਆਪਣੇ ਵੇਚਿਆ ਏ, ਠੀਕ ਹੈ। ਤੇ ਉਸ ਤੋਂ ਬਾਅਦ ਇਹਨਾਂ ਦਾ ਜੋੜ ਸਾਰਿਆਂ ਦਾ, ਠੀਕ ਹੈ। ਇਹ ਆਪਣੀ ਕਾ ਆਪਣਾ ਖਾਤਾ ਇਹ ਵੀ, ਇਹ ਕਾਰਡ ਸੇਲ ਆ। ਤੇ ਜਿਹੜੇ ਖਾਤੇ ਆਪਣੇ, ਉਹ ਆਪਣੇ ਚਾੜ ਦੇਣੇ। ਸ਼੍ਰੀ ਲਕਸ਼ਮੀ ਹੈ, ਜਿੱਕਣਾ ਆਪਣਾ ਆਟਾ ਮਿੱਲ ਆ ਸੋਲਖੀਆਂ ਕੋਲ, ਤੇ ਇੱਕ GRT, ਇਹ ਵੀ ਰੋਪੜੇ ਆ। ਸਾਰੀਆਂ ਹੀ ਆਪਣੀਆਂ ਇਹ। ਸਾਰਿਆਂ ਨੂੰ ਜੋੜ ਕੇ ਆਪਣਾ ਉਰੇ ਜਿਵੇਂ ਉੱਪਰ ਆ 25 5 940, ਉਵੇਂ ਸੇਮ ਥੱਲੇ 25, 1 ਰੁਪਏ ਮਾਈਨਸ ਆਪਣੇ 'ਚ, ਠੀਕ ਹੈ ਜੀ। ਇਹ ਸ਼ੀਟ ਆਪਣੀ ਤੇ ਨੋਟਾਂ ਦੀ ਡਿਟੇਲ ਹੈ ਇਹ। ਆਹ ਦੇਖੋ ਜੀ, ਉਲਟ ਉਰੇ ਆਪਣੇ ਘਟਦੇ ਹੀ ਹੁੰਦੇ ਆ ਪੈਸੇ 4-5 ਰੁਪਏ। ਜਿਹੜੇ ਕਹਿੰਦੇ ਆ ਨਾ ਵੀ ਆਪਾਂ ਨੂੰ ਟਾਂਕਾ ਜਾਂ ਉਹ ਕਿੰਨਾ ਲੱਗਦਾ, ਟਾਂਕਾ ਟੂੰਕਾ ਕੋਈ ਨਹੀਂ ਬਾਈ, ਠੀਕ ਹੈ ਜੀ।